ਗੁਰਪ੍ਰੀਤ ਜੀ, ਤੁਸੀਂ ਰਿਪੋਰਟ ਜਿਹੜੀ ਅਮਰੀਕਨ ਸੰਸਥਾ ਵੱਲੋਂ ਆਈ ਆ, ਉਹਦੇ ਬਾਰੇ ਤੁਸੀਂ ਪੜ੍ਹ ਲਿਆ ਹੋਣਾ ਵਾ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਗੱਲ ਏਦਾਂ ਹੈ ਕਿ ਇਹ ਪਹਿਲਾ ਟਾਈਮ ਨਹੀਂ ਹੈਗਾ। ਮੇਰੇ ਖਿਆਲ ਇਹਨਾਂ ਦੇ ਸੈਕਟਰੀ ਆਫ ਸਟੇਟ ਬਲਿੰਕਨ ਨੇ ਵੀ ਜੂਨ 'ਚ ਇਹ ਚੀਜ਼ ਦੀ ਜ਼ਾਹਿਰ ਕੀਤਾ ਸੀਗਾ ਕਿ ਰਿਲੀਜੀਅਸ ਇੰਟੋਲਰੈਂਸ ਜਿਹੜਾ ਹੈਗਾ ਉਹ ਇੱਥੇ ਵੱਧ ਰਿਹਾ ਹੈ। Now having said that, ਗੱਲ ਏਦਾਂ ਹੈ ਕਿ ਮੈਂ ਨਹੀਂ ਕਹਿੰਦਾ ਕਿ ਵੀ ਬਿਲਕੁਲ ਹੀ ਰਿਲੀਜੀਅਸ ਇੰਟੋਲਰੈਂਸ ਹੈਗਾ ਕਿ ਵੀ ਹਰ ਇੱਕ ਬੰਦਾ, ਪਰ ਹਾਂ, ਇਹ ਜ਼ਰੂਰ ਹੈ ਕਿ ਜਿਹੜਾ ਰਾਈਟ ਵਿੰਗ ਹਿੰਦੂਤਵਾ ਜਿਹੜਾ ਫੋਰਸ ਹੈ, ਉਹ ਅੰਡਰ ਦਾ ਪ੍ਰੈਜ਼ੈਂਟ ਡਿਸਪੈਂਸੇਸ਼ਨ ਉਹਨੂੰ ਬੜੀ ਸ਼ਹਿ ਮਿਲੀ ਹੋਈ ਹੈ।
ਹੂੰ ਹੂੰ
ਸੋ ਇਹ ਜਿਹੜੇ ਜਦੋਂ ਇਹ ਇਹੋ ਜਿਹੇ ਵਾਰਦਾਤਾਂ ਹੁੰਦੀਆਂ ਨੇ, ਰਾਦਰ then ਉਹਨਾਂ ਨੂੰ ਤੁਸੀਂ ਰੋਕਣ ਦੀ ਬਜਾਏ, ਉਹਨਾਂ ਦੇ ਉੱਤੇ ਨੱਥ ਪਾਉਣ ਦੀ ਬਜਾਏ ਤੁਸੀਂ ਕੋਈ ਠੋਸ ਕਦਮ ਨਹੀਂ ਚੱਕਦੇ। ਜਿਹੜੇ ਬੰਦੇ ਕੋਈ ਹੇਟ ਸਪੀਚ ਕਰਦੇ ਨੇ, ਇਹਨਾਂ ਦੇ ਆਪ ਦੇ ਬੰਦੇ ਕਰਦੇ ਨੇ, ਤੁਸੀਂ ਉਹਨਾਂ ਦੇ ਉੱਤੇ ਤੁਸੀਂ ਕੋਈ ਕੰਮ ਨਹੀਂ ਕਰਦੇ। ਸੋ ਵੇਅਰ ਜਿਹੜੀ ਯੂਐਸ ਕਮਿਸ਼ਨ ਦੀ ਜਿਹੜੀ ਰਿਪੋਰਟ ਹੈਗੀ, ਉਹਦੇ ਇਲਾਵਾ ਹਿਊਮਨ ਰਾਈਟਸ ਵਾਚ ਲੈ ਲਓ, ਐਮਨੈਸਟੀ ਇੰਟਰਨੈਸ਼ਨਲ ਲੈ ਲਓ, ਉਹਨਾਂ ਨੇ ਸਾਰੀਆਂ ਨੇ ਇਹੋ ਜਿਹੀਆਂ ਚੀਜ਼ਾਂ ਜ਼ਾਹਿਰ ਕੀਤੀਆਂ ਨੇ ਕਿ ਵੀ ਇੱਥੇ ਨੋ ਡਾਊਟ ਮਤਲਬ there is an increase in the right wing Hindutva forces which is forcing religious intolerance in the country. ਹੁਣ ਆਪਾਂ ਦੇਖ ਲਈਏ, ਤੁਸੀਂ ਮਨੀਪੁਰ ਦੀ ਗੱਲ ਦੇਖ ਲਓ, ਉੱਥੇ ਕ੍ਰਿਸਚੀਅਨ ਜਿਹੜੇ ਨੇ, ਕੂਕੀਜ਼ ਨੇ, ਉਹਨਾਂ ਦਾ ਇਹਨਾਂ ਦੇ ਨਾਲ ਝੜਪ ਪਈ ਹੋਈ ਹੈ।
ਮੇਤੀਜ਼ ਦੇ ਨਾਲ।
ਕਿੱਦਾਂ ਹਾਂ, ਮੇਤੀਜ਼ ਨਾਲ, ਹਨਾ ਜੀ।
ਮੇਤੀਜ਼।
ਸੋ ਤੁਸੀਂ ਇਹ ਦੇਖ ਲਓ ਕਿ ਵੀ ਉੱਥੇ ਦੋ ਕਮਿਊਨਿਟੀਜ਼ ਦੇ ਵਿੱਚ ਉੱਥੇ ਇਹ ਕੰਮ ਚੱਲ ਰਿਹਾ ਹੈ ਐਂਡ ਅੱਜ ਦਾ ਨਹੀਂ ਚੱਲ ਰਿਹਾ, ਸਾਲ ਤੋਂ ਵੱਧ ਹੋ ਗਿਆ ਹੈ। ਤੇ ਉੱਥੇ ਕੋਈ ਹਾਲੇ ਤੱਕ ਇਹਨਾਂ ਨੇ ਕੋਈ ਹੱਲ ਨਹੀਂ ਕੀਤਾ, ਕਿਉਂਕਿ ਜੀ ਉੱਥੇ ਚਲੋ ਮਤਲਬ ਇਟਸ ਆਪਾਂ ਕਹਿੰਦੇ ਨੇ ਕਿ ਮਾਈਨੋਰਿਟੀ ਹੈ ਕ੍ਰਿਸਚੀਅਨ, ਬਟ ਇਹ ਥੋੜੀ ਨਾ ਕਿ ਮਾਈਨੋਰਿਟੀ, ਸਾਰੇ ਭਾਰਤ ਦੇ ਵਾਸੀ ਨੇ, ਸਾਰਿਆਂ ਨੂੰ ਨਾਲ ਲੈ ਕੇ ਤੁਰਨਾ ਤੇ ਇਹ ਸਰਕਾਰ ਦਾ ਫਰਜ਼ ਬਣਦਾ ਹੈ। ਸੋ ਇਹ ਗੱਲਾਂ ਹੁੰਦੀਆਂ ਹੋਈਆਂ, ਬਾਕੀ ਤੁਸੀਂ ਲੈ ਲਓ ਆਹ ਹੁਣ ਜਿਹੜੀ ਗੱਲ ਤੁਸੀਂ ਸ਼ੁਰੂਆਤ ਕੀਤੀ ਸੀਗੀ, ਜਿਹੜੀ ਰਾਹੁਲ ਗਾਂਧੀ ਨੇ ਖਦਸ਼ਾ ਉੱਥੇ ਜ਼ਾਹਿਰ ਕੀਤਾ ਸੀਗਾ 9 ਤਰੀਕ ਨੂੰ ਅਮਰੀਕਾ 'ਚ ਕਿ ਵੀ ਹੋ ਸਕਦਾ ਹੈ ਅੱਗੇ ਟਾਈਮ ਤੇ ਜਿੱਦਾਂ ਹੁਣ ਚੱਲ ਰਿਹਾ ਹੈ, ਹੋ ਸਕਦਾ ਉਹਨੇ ਕਿਹਾ ਸੀਗਾ ਕਿ ਵੀ ਸਿੱਖਾਂ ਨੂੰ ਵੀ ਪ੍ਰੋਬਲਮ ਆ ਸਕਦੀ ਹੈ, ਦਸਤਾਰਾਂ ਨਾਲ ਵੀ ਪ੍ਰੋਬਲਮ ਆ ਸਕਦੀ ਹੈ। ਤੇ ਅਸੀਂ ਤੇ ਸਮਝਦੇ ਹਾਂ ਕਿ ਸਾਡੀ ਕਿਰਪਾਨ ਤੇ ਕੜੇ ਦੇ ਉੱਤੇ ਤਾਂ ਹਾਲੇ ਵੀ ਪ੍ਰੋਬਲਮ ਹੈ। ਤੇ ਇਹ this must become a blanket ਮਤਲਬ thing issued by the government ਕਿ ਭਈ these things are unacceptable. ਤੇ ਅਗਰ ਤੁਸੀਂ ਉਹਨਾਂ ਤੇ ਐਕਸ਼ਨ ਲਓਗੇ ਨਾ, ਤੇ ਜਿਹੜੇ ਬੰਦੇ ਕਰ ਵੀ ਰਹੇ ਨੇ ਉਹ ਵੀ ਹਟ ਜਾਣਗੇ ਫਿਰ ਕਰਨ ਤੋਂ। ਉਹਨਾਂ ਨੂੰ ਅੱਜ ਦੀ ਡੇਟ ਵਿੱਚ ਜਿਹੜੇ ਸੋ
ਹਾਂਜੀ।
ਵਿੱਚ ਰਹਿੰਦੇ ਹੋਏ ਆਪਣੇ ਆਪ ਨੂੰ ਇੰਟੋਲਰੈਂਟ ਬੰਦੇ ਫਿਰ ਰਹੇ ਨੇ, ਉਹਨਾਂ ਨੂੰ ਨੱਥ ਪਾਉਣ ਦੀ ਲੋੜ ਹੈ, ਉਹਨਾਂ ਨੂੰ ਕਹਿਣ ਦੀ ਲੋੜ ਹੈ ਇਨ ਸਟਰੋਂਗੈਸਟ ਟਰਮਸ ਕਿ ਵੀ ਇਹ ਤੁਸੀਂ ਨਹੀਂ ਕਰ ਸਕਦੇ, ਤੁਸੀਂ ਸਾਰਿਆਂ ਦੇ ਰਿਲੀਜਨਸ ਨਹੀਂ ਤੁਸੀਂ ਰਿਸਪੈਕਟ ਕਰਨੀ ਹੈ।
ਹੂੰ ਹੂੰ
And I am saying right wing in every religion must be condemned, ਜਿੱਥੇ ਵੀ ਹੋਵੇ। ਤੇ ਪਰ ਇਹ ਜਿਹੜਾ ਹੈਗਾ, ਬਟ ਇਹ ਜਿਹੜਾ ਰਾਈਟ ਵਿੰਗ ਹਿੰਦੂਤਵਾ ਜਿਹੜਾ ਇੱਥੇ ਉੱਭਰ ਕੇ ਆ ਰਿਹਾ ਹੈ, ਇਹਨੂੰ ਤੇ ਡੈਫੀਨਿਟਲੀ ਬਟ ਡੈਫੀਨਿਟਲੀ ਨੱਥ ਪਾਉਣ ਦੀ ਲੋੜ ਹੈ।
ਹੂੰ
ਤੇ ਦੂਜੀ ਗੱਲ ਹੈਗੀ ਕਿ ਵੀ ਦੇਖੋ, ਆਪਾਂ ਇਹ ਗੱਲ ਕਰਦੇ ਹਾਂ ਕਿ ਵੀ ਸਿੱਖਾਂ ਦੀ ਆਪਾਂ ਗੱਲ ਕਰ ਲਈਏ। ਹੁਣ ਤੁਸੀਂ ਹਾਲ 'ਚ ਹੀ ਸੁਣਿਆ ਕਿ ਵੀ ਸੁਨੀਲ ਜਾਖੜ ਨੇ ਰਿਜ਼ਾਈਨ ਦਿੱਤਾ।
ਹੂੰ
ਕਿਉਂ? ਕਿਉਂਕਿ ਇੱਕ ਜਿਹੜਾ ਰੇਪਿਸਟ ਹੈ, ਇੱਕ ਜਿਹੜੇ ਬੰਦੇ ਨੇ ਬੇਅਦਬੀ ਕੀਤੀ ਹੈ, ਉਹਨੂੰ ਤੁਸੀਂ ਪਰੋਲ ਤੇ ਪਰੋਲ ਦੀ ਜਾ ਰਹੇ ਹੋ।
ਹੂੰ ਹੂੰ
ਸਿੱਖ ਨੂੰ ਪਤਾ ਹੈ ਕਿ ਵੀ ਇਹ ਰਾਮ ਰਹੀਮ ਕੀ ਚੀਜ਼ ਹੈ, ਪਰ ਤੁਸੀਂ ਹੁਣ ਤੁਸੀਂ ਇਲੈਕਸ਼ਨ ਲਈ ਤੁਸੀਂ ਹਰ ਇੱਕ ਚੀਜ਼ ਕਰਨ ਨੂੰ ਤਿਆਰ ਹੋ।
ਹੂੰ ਹੂੰ
ਜਦੋਂ ਇਲੈਕਸ਼ਨਾਂ ਹੁੰਦੀਆਂ ਨੇ, ਤੁਹਾਡੀ ਹੇਟ ਸਪੀਚਸ ਵੀ ਆ ਜਾਂਦੀਆਂ ਨੇ।
ਹੂੰ
ਇਲੈਕਸ਼ਨਾਂ ਹੁੰਦੀਆਂ ਨੇ, ਤੁਸੀਂ ਇਹ ਪਰੋਲ ਵੀ ਦੇ ਦਿੰਦੇ ਹੋ ਬੰਦਿਆਂ ਨੂੰ।
ਹੂੰ ਹੂੰ
ਸੋ ਇਹ ਤੁਹਾਡੀ ਦੇਖੋ ਇਲੈਕਸ਼ਨ ਇਹ ਨਹੀਂ ਹੋਣਾ ਚਾਹੀਦਾ ਕਿ ਵੀ ਸਾਨੂੰ ਤੇ ਸਾਡੀ ਕੁਰਸੀ ਕਾਇਮ ਰਹਿਣੀ ਰਹਿਣੀ ਹੈ, ਭਾਵੇਂ ਅਸੀਂ ਇੰਡੀਆ ਦਾ ਜਿਹੜਾ ਸੋਸ਼ਲ ਫੈਬਰਿਕ ਹੈਗਾ ਅਸੀਂ ਉਹਨੂੰ ਬਿਲਕੁਲ ਡਿਸਟਰੋਏ ਕਰ ਦਈਏ। ਇਹ ਕੰਮ ਗਲਤ ਹੈ, ਕਿਉਂਕਿ ਇਹ ਨਾ ਲੌਂਗ ਟਰਮ ਦੇ ਵਿੱਚ ਇਹ ਬੜਾ ਹਾਨੀਕਾਰਕ ਹੁੰਦਾ ਹੈ।
ਹੂੰ
ਜਦੋਂ ਤੁਸੀਂ ਲੋਕਾਂ ਦੀ ਜਿਹੜੀਆਂ ਆਪਾਂ ਕਿਸੇ ਨੇ ਸੈਕੂਲਰਿਜ਼ਮ ਦੀ ਗੱਲ ਕੀਤੀ ਸੀਗੀ, ਸੈਕੂਲਰਿਜ਼ਮ should not be ਕਿ ਵੀ one shoe fits all.
ਹੂੰ
Secularism ਹੋਣਾ ਚਾਹੀਦਾ ਕਿ ਵੀ ਕੋ ਐਗਜ਼ਿਸਟੈਂਸ ਹੋਣੀ ਚਾਹੀਦੀ ਹੈ।
ਹੂੰ।
ਸਾਰਿਆਂ ਦੀ ਰਿਸਪੈਕਟ ਕਰੋ, ਸਾਰਿਆਂ ਨੂੰ ਨਾਲ ਤੁਰਨ ਦੀ ਗੱਲ ਕਰੋ, ਤੇ ਤਾਂ ਹੀ ਤੁਹਾਡੀ ਸੈਕੂਲਰਿਜ਼ਮ ਕਾਇਮ ਰਹਿੰਦੀ ਹੈ। ਕਹਿੰਦੇ ਆਪਾਂ ਹੈਗੇ ਕਿ ਵੀ ਆਰ ਸੈਕੂਲਰ, ਪਰ ਆਪਾਂ ਐਗਜ਼ਿਬਿਟ ਕਰੀਏ। ਹਾਂ, ਠੀਕ ਹੈ, ਮੈਂ ਨਹੀਂ ਕਹਿੰਦਾ, ਮੈਂ ਨਹੀਂ
ਪਰ ਗੁਰਪ੍ਰੀਤ, ਤੁਹਾਨੂੰ ਨਹੀਂ ਲੱਗਦਾ ਕਿ ਅਮਰੀਕਾ ਬੜਾ ਚੂਜ਼ੀ ਆ, ਸਿਲੈਕਟਿਵ ਆ ਆਪਣੀ ਕ੍ਰਿਟਿਸਿਜ਼ਮ ਦੇ ਵਿੱਚ? ਫੋਰ ਐਗਜ਼ਾਮਪਲ, ਮੇਰਾ ਨਹੀਂ ਖਿਆਲ ਕਿ ਉਹਨਾਂ ਨੇ ਪਿਛਲੇ ਕਈ ਸਾਲਾਂ ਦੇ ਵਿੱਚ ਕੋਈ ਇਜ਼ਰਾਈਲ ਬਾਰੇ ਕੋਈ ਆਪਣੀ ਰਿਪੋਰਟ ਪੇਸ਼ ਕੀਤੀ ਹੋਵੇ ਜਾਂ ਹੋਰ ਯੂਰਪੀਅਨ ਮੁਲਕਾਂ ਬਾਰੇ ਇਹੋ ਜਿਹੀ ਰਿਪੋਰਟ ਪੇਸ਼ ਕੀਤੀ ਹੋਵੇ ਜਿੱਥੇ ਉੱਥੇ ਕੋਈ ਵਿਤਕਰਾ ਹੋ ਰਿਹਾ ਵਾ।
ਭਾਜੀ, ਮੈਂ ਇੱਕ ਗੱਲ ਮੈਂ ਤੁਹਾਨੂੰ ਦੱਸਾਂ, I am talking about the issue, I am not talking ਵੀ ਕਿਹਨੇ ਕਿਹਾ ਹੈ। ਠੀਕ ਹੈ, ਅਮਰੀਕਾ ਨੇ ਕਿਹਾ ਹੈ, ਇੱਥੇ ਭਾਰਤ ਵਾਲਿਆਂ ਨੇ ਕਹਿਤਾ ਕਿ ਵੀ ਤੁਸੀਂ ਆਪਣੇ ਪਹਿਲੇ ਆਪਣੇ ਮੰਜੀ ਹੇਠਾਂ ਸੋਟਾ ਫੇਰੋ, ਤੁਹਾਡੇ ਵੀ ਉੱਥੇ ਜਿਹੜੀ ਡਿਸਕ੍ਰਿਮੀਨੇਸ਼ਨ ਹੁੰਦੀਆਂ ਨੇ with the blacks and the others, ਤੁਸੀਂ ਉਹਦੇ ਵੱਲ ਧਿਆਨ ਦਿਓ।
ਹੂੰ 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 ਹੂੰ
I am not talking about ਕਿ ਕਿਹਨੇ ਕਿਹਾ ਹੈ, ਅਮਰੀਕਾ ਨੇ ਕਿਹਾ ਹੈ, ਮੈਂ ਇਸ਼ੂ ਦੀ ਗੱਲ ਕਰ ਰਿਹਾ।
ਸ਼ੋਰ,
ਇਸ਼ੂ ਜਿਹੜਾ ਹੈਗਾ ਉਹ ਵਾਜਿਬ ਹੈ, ਉਹ ਆਪਾਂ ਇਸ਼ੂ ਨੂੰ ਐਡਰੈਸ ਕਰੀਏ।
ਠੀਕ ਹੈ।
ਤੁਹਾਨੂੰ ਕਿਸੇ ਨੇ ਚਲੋ ਆਇਨਾ ਦਿਖਾਤਾ, ਮੈਂ ਨਹੀਂ ਕਹਿੰਦਾ ਕਿ ਹਾਲੀ ਆਇਨਾ ਇੰਨਾ ਭਿਆਨਕ ਹੋ ਗਿਆ ਹੈ, ਪਰ ਤੁਹਾਨੂੰ ਕੁਝ ਆਇਨਾ ਉਹਨਾਂ ਨੇ ਦਿਖਾਤਾ ਹੈ ਕਿ ਵੀ ਆਹ ਤੁਹਾਡੇ ਮੁਲਕ 'ਚ ਹੋ ਰਿਹਾ ਹੈ ਨਾ, ਉਸ ਚੀਜ਼ ਨੂੰ ਤੁਹਾਨੂੰ
ਹੂੰ ਹੂੰ ਸੋ ਇਸ਼ੂ ਡੈਫੀਨਿਟਲੀ ਹੈ ਔਰ ਉਹਦੇ ਵੱਲ ਧਿਆਨ ਦੇਣ ਦੀ ਲੋੜ ਹੈ ਔਰ ਜਿਹੋ ਜਿਹਾ ਕਾਰਵਾਈ, ਪੁਖਤਾ ਕਾਰਵਾਈ ਕਰਨ ਦੀ ਲੋੜ ਹੈ, ਉਹ ਨਹੀਂ ਕੀਤੀ ਜਾ ਰਹੀ।
ਬਿਲਕੁਲ ਬਿਲਕੁਲ, ਇਹ ਬਿਲਕੁਲ ਸਪਸ਼ਟ ਹੈ।
Thank you, thank you, thank you Gurpreet ji, ਬਹੁਤ ਮਿਹਰਬਾਨੀ। ਗੁਰਪ੍ਰੀਤ ਸਾਡੇ ਨਾਲ ਕੇਂਦਰੀ ਸਿੱਖ ਸਭਾ ਚੰਡੀਗੜ੍ਹ ਵੱਲੋਂ ਜੁੜੇ ਹੋਏ ਸਨ।